ਪੰਜਾਬ 'ਚ ਹੋਣ ਵਾਲੀਆਂ ਚਾਰ ਜ਼ਿਮਨੀ ਚੋਣਾਂ ਦੇ ਐਲਾਨ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਆਈ ਹੈ। ਖਬਰ ਕੀ ਹੈ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਕਦੋਂ ਵੋਟਾਂ ਪੈਣੀਆਂ ਨੇ, ਕਦੋਂ ਐਲਾਨ ਹੋ ਸਕਦਾ ਹੈ ਤੇ ਕਦੋਂ ਕਮਰ ਕੱਸ ਲੈਣੇ ਚਾਹੀਦੇ ਨੇ ਕਮਰ ਕੱਸੇ ਸਿਆਸੀ ਆਗੂਆਂ ਨੂੰ, ਖਾਸ ਕਰਕੇ ਬਰਨਾਲਾ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਅਤੇ ਇਹਨਾਂ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਆਪਣੇ ਕਮਰ ਕੱਸੇ ਕੱਸ ਲੈਣੇ ਚਾਹੀਦੇ ਨੇ। ਚਰਚਾਵਾਂ ਨੇ ਕਿ ਛੇਤੀ ਹੀ ਐਲਾਨ ਹੋ ਸਕਦਾ ਹੈ। ਕਦੋਂ ਹੋਣਾ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਜਾਣਕਾਰ ਹਲਕਿਆਂ ਦੇ ਵਿੱਚ ਇਹ ਚਰਚਾ ਕਾਫੀ ਲੰਬੇ ਦਿਨਾਂ ਤੋਂ ਹੈ ਕਿ ਆਖਰਕਾਰ ਚੋਣਾਂ ਕਦੋਂ ਹੋਣਗੀਆਂ। ਫਿਰ ਚੋਣ ਕਮਿਸ਼ਨ ਦੇ ਸੂਤਰਾਂ ਤੋਂ ਖਬਰ ਨਿਕਲ ਕੇ ਆਈ ਕਿ ਚੋਣਾਂ ਜਿਹੜੀਆਂ ਨੇ, ਚਾਰ ਜ਼ਿਮਨੀ ਚੋਣਾਂ ਵਿਧਾਨ ਸਭਾ ਦੀਆਂ, ਜਿਸ 'ਚ ਚੱਬੇਵਾਲ, ਡੇਰਾ ਬਾਬਾ ਨਾਨਕ, ਬਰਨਾਲਾ ਤੇ ਗਿੱਦੜਬਾਹਾ, ਇਹ ਕਦੋਂ ਹੋਣੀਆਂ ਨੇ, ਇਹਨਾਂ ਨੂੰ ਲੈ ਕੇ ਕੀ ਚਰਚਾ? ਚਰਚਾ ਇਹ ਚੱਲੀ ਕਿ ਜਿਹੜਾ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਦੇ ਨਾਲ ਇਹ ਹੋਣਗੀਆਂ। ਉਮੀਦ ਜਤਾਈ ਜਾਂਦੀ ਹੈ ਕਿ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਸਤੰਬਰ ਜਾਂ ਫਿਰ ਅਕਤੂਬਰ ਦੇ ਪਹਿਲੇ ਹਫਤੇ ਜਾਂ ਸਤੰਬਰ ਦੇ ਆਖਰੀ ਹਫਤੇ ਨਿਬੜ ਜਾਣਗੀਆਂ ਤੇ ਉਹਨਾਂ ਦੇ ਨਾਲ ਹੋਣਗੀਆਂ। ਹੁਣ ਐਲਾਨ ਕਦੋਂ ਹੋਣਾ, ਸਵਾਲ ਤਾਂ ਇਹ ਹੈ। ਪੰਜਾਬ ਦੇ ਸਿਆਸੀ ਤੇ ਖਾਸ ਕਰਕੇ ਪ੍ਰਸ਼ਾਸਨਿਕ ਹਲਕੇ, ਸਰਕਾਰੀ ਬਾਬੂਆਂ, ਸਰਕਾਰੀ ਅਫਸਰਾਂ ਦੇ ਵਿੱਚ ਇਹ ਚਰਚਾ ਹੈ ਕਿ ਜ਼ਿਮਨੀ ਚੋਣਾਂ ਦਾ ਐਲਾਨ ਪੰਦਰਾਂ ਅਗਸਤ ਤੋਂ ਤੁਰੰਤ ਬਾਅਦ ਹੋ ਜਾਣਾ ਹੈ। ਪੰਦਰਾਂ ਅਗਸਤ ਤੋਂ ਛੇਤੀ ਬਾਅਦ, ਯਾਨੀ ਕਿ ਡੈਡਲਾਈਨ ਖਿੱਚ ਲਈ ਗਈ ਹੈ ਕਿ ਪੰਦਰਾਂ ਅਗਸਤ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਡੈਡਲਾਈਨ ਹੋ ਸਕਦੀ ਹੈ, ਕਿਉਂਕਿ ਪੰਦਰਾਂ ਅਗਸਤ ਤੋਂ ਜੇ ਤੁਸੀਂ ਦੇਖੋ ਪੰਦਰਾਂ ਦਿਨ ਉਹ ਹੋ ਗਏ, ਪੰਦਰਾਂ ਦਿਨ ਅਗਲੇ, ਇੱਕ ਮਹੀਨਾ ਸਵਾ ਮਹੀਨਾ ਕੋਡ ਆਫ ਕੰਡਕਟ 'ਚ ਲੰਘਣਾ ਹੈ, ਯਾਨੀ ਕਿ ਆਦਰਸ਼ ਚੋਣ ਜਾਬਤਾ, ਮਾਡਰਨ ਕੋਡ ਆਫ ਕੰਡਕਟ ਹੈ ਜਿਹੜਾ ਉਹ ਲੱਗ ਜਾਣਾ ਹੈ। ਹਰਿਆਣੇ ਦੇ ਵਿੱਚ ਚੋਣਾਂ ਨੇ, ਹਰਿਆਣੇ 'ਚ ਤਿਆਰੀਆਂ ਚੱਲ ਰਹੀਆਂ ਨੇ, ਸਿਆਸੀ ਪਾਰਟੀਆਂ ਆਪਣੇ ਪੱਧਰ ਤੇ ਲੱਗੀਆਂ ਹੋਈਆਂ ਨੇ। ਪੰਦਰਾਂ ਅਗਸਤ ਨੂੰ ਜੇਕਰ ਪੰਦਰਾਂ ਮੰਨ ਲਓ ਤੁਸੀਂ ਸੋਲਾਂ ਅਗਸਤ ਨੂੰ, ਸਤਾਰਾਂ ਨੂੰ, ਅਠਾਰਾਂ ਨੂੰ, ਵੀਹ ਨੂੰ ਜੇ ਐਲਾਨ ਹੁੰਦਾ ਹੈ ਤਾਂ ਹਰਿਆਣੇ ਦੇ ਵਿੱਚ ਯਾਨੀ ਕਿ ਵੋਟਾਂ ਜਿਹੜੀਆਂ ਨੇ ਉਹ ਅਕਤੂਬਰ ਦੇ ਪਹਿਲੇ ਹਫ਼ਤੇ ਤੱਕ ਪੈ ਜਾਣਗੀਆਂ, ਯਾਨੀ ਕਿ ਪਹਿਲੇ ਦਸ ਦਿਨਾਂ ਦੇ ਅੰਦਰ ਅੰਦਰ ਜਾਂ ਸੱਤ ਦਿਨਾਂ ਦੇ ਅੰਦਰ ਅੰਦਰ ਵੋਟਾਂ ਪੈ ਜਾਣਗੀਆਂ। ਤਾਂ ਉਹ ਲਗਭਗ ਸਵਾ ਸਵਾ ਦੋ ਮਹੀਨੇ ਦਾ ਜਿਹੜਾ ਸਮਾਂ ਬਣਦਾ ਹੈ, ਡੇਢ ਡੇਢ ਪੌਣੇ ਦੋ ਮਹੀਨੇ ਦਾ, ਉਹ ਕਵਰ ਹੋ ਜਾਊਗਾ ਚੋਣ ਜਾਬਤੇ 'ਚ। ਤੇ ਪੰਜਾਬ ਦੇ ਵਿੱਚ ਵੀ ਉਦੋਂ ਹੀ ਹੋਣਗੀਆਂ, ਡੇਟ ਸੇਮ ਰਹੇਗੀ, ਜਿਸ ਦਿਨ ਹਰਿਆਣੇ 'ਚ ਪੋਲਿੰਗ ਹੋਏਗੀ ਉਸੇ ਦਿਨ ਹੀ ਸ਼ਾਇਦ ਪੰਜਾਬ 'ਚ ਪੋਲਿੰਗ ਹੋਵੇ। ਪ੍ਰਸ਼ਾਸਨਿਕ ਹਲਕਿਆਂ 'ਚ ਇਹ ਕਾਫੀ ਚਰਚਾ ਆ। ਰੋਜ਼ਾਨਾ ਅਜੀਤ ਦੇ ਸੀਨੀਅਰ ਪੱਤਰਕਾਰ ਹਰਕਵਲਜੀਤ ਦੀ ਖਬਰ ਹੈ, ਜਿਸ ਦੇ ਵਿੱਚ ਦੱਸਿਆ ਗਿਆ ਕਿ ਸਰਕਾਰੀ ਪੱਧਰ ਤੇ ਇਹ ਵੀ ਚਰਚਾ ਹੈ ਕਿ ਪੰਜਾਬ ਵਿਚਲੀਆਂ ਚਾਰ ਜ਼ਿਮਨੀ ਚੋਣਾਂ ਸੰਬੰਧੀ ਚੋਣ ਕਮਿਸ਼ਨ ਵੱਲੋਂ ਚੋਣਾਂ ਲਈ ਪ੍ਰੋਗਰਾਮ ਪੰਦਰਾਂ ਅਗਸਤ ਤੋਂ ਛੇਤੀ ਬਾਅਦ ਐਲਾਨਿਆ ਜਾ ਸਕਦਾ ਹੈ ਅਤੇ ਜਿਸ ਤੋਂ ਬਾਅਦ ਸਪਸ਼ਟ ਹੁੰਦਾ ਹੈ ਕਿ ਮੁੱਖ ਮੰਤਰੀ ਅਤੇ ਬਾਕੀ ਮੰਤਰੀ ਮੁੜ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਰੁੱਝ ਜਾਣਗੇ।
ਖਬਰ ਬੜੀ ਕਲੀਅਰ ਤੇ ਕੱਟ ਹੈ, ਤਰੀਕ ਵੀ ਦੱਸ ਦਿੱਤੀ ਗਈ ਹੈ, ਨਾਂ ਵੀ ਤੁਹਾਨੂੰ ਦੱਸਤਾ, ਕਿੱਥੇ ਲੱਗੀ ਹੈ ਇਹ ਵੀ ਤੁਹਾਨੂੰ ਦੱਸਤਾ। ਇਸ ਗੱਲ ਨੇ ਸਪਸ਼ਟ ਕਰਤਾ ਕਿ ਪੰਦਰਾਂ ਅਗਸਤ ਇੱਕ ਡੈਡਲਾਈਨ ਹੈ ਜ਼ਿਮਨੀ ਚੋਣਾਂ ਦੇ ਐਲਾਨ ਦੀ, ਤੇ ਇਸ ਨਾਲ ਇਹ ਵੀ ਚੀਜ਼ ਸਪਸ਼ਟ ਹੋ ਜਾਂਦੀ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਫਿਰ ਅੜਿੱਕਾ ਆ ਸਕਦਾ ਹੈ, ਨਗਰ ਨਿਗਮ ਚੋਣਾਂ 'ਚ ਅੜਿੱਕਾ ਆ ਸਕਦਾ ਹੈ। ਨਗਰ ਨਿਗਮ ਦੀਆਂ ਚੋਣਾਂ, ਪੰਚਾਇਤੀ ਚੋਣਾਂ ਤੇ ਨਗਰ ਕੌਂਸਲਾਂ ਦੀਆਂ ਚੋਣਾਂ ਫਿਰ ਲੱਗਦਾ ਇੰਝ ਹੀ ਹੈ ਕਿ ਦਸੰਬਰ ਜਾਂ ਫਿਰ ਜਨਵਰੀ ਫਰਵਰੀ 'ਚ ਚਲੇ ਜਾਣਗੀਆਂ। ਜਿਵੇਂ ਤਿਆਰੀ ਖਿੱਚੀ ਆਇਆ ਪੰਜਾਬ ਦੇ ਚੋਣ ਕਮਿਸ਼ਨ ਨੇ, ਉਸ ਤੋਂ ਤਾਂ ਨਹੀਂ ਲੱਗਦਾ, ਉਸ ਤੋਂ ਤਾਂ ਲੱਗਦਾ ਕਿ ਕਾਫੀ ਛੇਤੀ ਇਹ ਪ੍ਰਕਿਰਿਆ ਮੁਕੰਮਲ ਹੋ ਜਾਣੀ ਹੈ। ਪਰ ਮੰਨ ਲਿਆ ਜਾਂਦਾ ਹੈ ਕਿ ਜੇਕਰ ਪੰਦਰਾਂ ਅਗਸਤ ਦੀ ਥਾਂ ਤੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਅਗਸਤ ਦੇ ਅੰਦਰ ਅੰਦਰ, ਪੰਦਰਾਂ ਤੋਂ ਵੀਹ ਅਗਸਤ ਦੇ ਵਿਚਕਾਰ ਵਿਚਕਾਰ ਜੇਕਰ ਪੰਜਾਬ ਦੇ ਵਿੱਚ ਕੋਡ ਆਫ ਕੰਡਕਟ ਲੱਗ ਜਾਂਦਾ ਹੈ ਤੇ ਜ਼ਿਮਨੀ ਚੋਣਾਂ ਦਾ ਐਲਾਨ ਹੋ ਜਾਂਦਾ ਹੈ, ਤਾਂ ਸਥਿਤੀਆਂ ਕਾਫੀ ਉਲਝ ਜਾਣਗੀਆਂ। ਆਮ ਆਦਮੀ ਪਾਰਟੀ ਨੇ ਤਾਂ ਪਹਿਲਾਂ ਹੀ ਤਿਆਰੀ ਖਿੱਚੀ ਹੋਈ ਹੈ, ਸਾਰੀਆਂ ਸੀਟਾਂ ਦੇ ਉੱਤੇ ਇੰਚਾਰਜ ਤੇ ਸਹਿ ਇੰਚਾਰਜ, ਕੋ ਇੰਚਾਰਜ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ, ਉਹ ਲਾ ਦਿੱਤੇ ਗਏ ਨੇ। ਗਿੱਦੜਬਾਹੇ ਅਮਨ ਅਰੋੜਾ ਤੇ ਲਾਡੀ ਢੌਂਸ ਨੂੰ ਲਾ ਦਿੱਤਾ ਗਿਆ, ਬਰਨਾਲੇ ਮੀਤ ਹੇਅਰ ਤੇ ਜਿਹੜੇ ਆਪਣੇ ਚੇਤਨ ਸਿੰਘ ਜੋੜਾ ਮਾਜਰਾ ਕੈਬਨਿਟ ਮੰਤਰੀ ਉਹਨਾਂ ਨੂੰ ਲਾ ਦਿੱਤਾ ਗਿਆ, ਡੇਰਾ ਬਾਬਾ ਨਾਨਕ ਤੇ ਕੁਲਦੀਪ ਸਿੰਘ ਧਾਲੀਵਾਲ ਤੇ ਜਿਹੜਾ ਆਪਣਾ ਅਮਨ ਸ਼ੇਰ ਸਿੰਘ ਸੈਰੀ ਕਲਸੀ ਬਟਾਲੇ ਵਾਲੇ ਵਿਧਾਇਕ ਨੂੰ ਲਾ ਦਿੱਤਾ ਗਿਆ। ਇਸੇ ਤਰ੍ਹਾਂ ਨਾਲ ਹੀ ਜਿਹੜਾ ਚੱਬੇਵਾਲ ਦੇ ਵਿੱਚ ਲਾ ਦਿੱਤਾ ਗਿਆ ਹੈ ਹਰਜੋਤ ਬੈਂਸ ਹੋਰਾਂ ਨੂੰ। ਸਾਰੀ ਆਮ ਆਦਮੀ ਪਾਰਟੀ ਨੇ ਤਾਂ ਗੋਟੀਆਂ ਫਿੱਟ ਕਰ ਲਈਆਂ। ਉਧਰ ਕਾਂਗਰਸ ਦੇ ਵਿੱਚ ਇਹ ਹੈ ਕਿ ਰਾਜਾ ਵੜਿੰਗ ਗਿੱਦੜਬਾਹੇ ਤੋਂ ਪੈਰ ਪਿੱਛੇ ਖਿੱਚ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਆਪਣੇ ਪਰਿਵਾਰ ਸਮੇਤ ਡਟ ਕੇ ਬੈਠ ਗਏ ਨੇਗੇ ਡੇਰਾ ਬਾਬਾ ਨਾਨਕ ਹਲਕੇ 'ਚ, ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਥ੍ਰੈਟ ਕਿਹਾ ਜਾਂਦਾ ਉਹਨਾਂ ਨੂੰ ਦਿੱਤਾ ਜਾ ਰਿਹਾ ਸੀ ਇਸ ਮਾਮਲੇ ਤੇ। ਉਹ ਸਾਰੀਆਂ ਤਿਆਰੀਆਂ ਜਿਹੜੀਆਂ ਨੇ ਲਗਭਗ ਹਰ ਕੋਈ ਆਪਣੇ ਥਾਂ ਦੇ ਉੱਤੇ ਕਰਦਾ ਨਜ਼ਰ ਆਉਂਦਾ ਹੈ। ਫਿਲਹਾਲ ਪੰਦਰਾਂ ਅਗਸਤ, ਪੰਦਰਾਂ ਅਗਸਤ ਤੋਂ ਬਾਅਦ ਦੇਖਦੇ ਹਾਂ ਕਿ ਕਦੋਂ ਜ਼ਿਮਨੀ ਚੋਣਾਂ ਦਾ ਐਲਾਨ ਹੁੰਦਾ ਹੈ। ਸਿਆਸੀ ਆਗੂਆਂ ਨੇ ਜਿੱਥੇ ਇਸ ਮਾਮਲੇ ਦੇ ਵਿੱਚ ਤਿਆਰੀ ਵਿੱਢ ਦਿੱਤੀ ਹੋਣੀ ਹੈ, ਕਿਉਂਕਿ ਇਹ ਖਬਰ ਸਾਡੇ ਨਾਲੋਂ ਪਹਿਲਾਂ ਉਹਨਾਂ ਤੱਕ ਅੱਪੜ ਜਾਂਦੀ ਹੈ।